ਅੱਜ ਆਪਾਂ ਜਿਸ ਇਕੱਠ 'ਚ ਆਏ ਆ, ਇੱਥੇ ਆਪਾਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਜ਼ਿੰਦਗੀ ਦੇ ਤਿੰਨ ਮਨੋਰਥ ਹੁੰਦੇ ਨੇ: life, liberty and pursuit of happiness. ਅੱਜ ਇਹ ਤਿੰਨ ਜਿਹੜੇ ਅਹਿਮ ਹੈਗੇ ਨੇ ਵਰਡਸ, ਇਹ ਅੱਜ ਪੰਜਾਬ 'ਚੋਂ ਮਿਸਿੰਗ ਨੇ ਤੇ ਹੌਲੀ ਹੌਲੀ ਇਹ ਸਾਡੇ ਤੋਂ ਵਿਛੜ ਰਹੇ ਨੇ, ਜਿਹੜੇ ਕਿ ਆਪਾਂ ਨੂੰ ਮੁੜ ਇਕੱਤਰ ਕਰਨ ਦੀ ਲੋੜ ਹੈਗੀ ਆ। ਜਿਹੜਾ ਨਸ਼ਾ ਹੈ, ਇਹ ਇੱਕ ਸਮਾਜਿਕ ਮੁੱਦਾ ਹੈਗਾ, ਇਹਨੂੰ ਇੱਕ ਬੁਰਾਈ ਵਾਂਗੂ ਨਾ ਸਮਝਿਆ ਜਾਵੇ ਤੇ ਨਾ ਉਹ ਸਮਾਜ ਨੂੰ ਜਿਹੜੇ ਨਸ਼ੇ ਦੇ ਵਿੱਚ ਉਲਝੇ ਹੋਏ ਆ, ਉਹਨਾਂ ਤੋਂ ਉਹਨਾਂ ਨੂੰ ਆਪਣੇ ਤੋਂ ਆਪਾਂ ਅਲੱਗ ਕਰੀਏ। ਜੇ ਆਪਾਂ ਨਸ਼ੇ ਦਾ ਸਮਝਣਾ ਮੁੱਦਾ, ਤਾਂ ਉਹਨਾਂ ਨੂੰ ਆਪਾਂ ਨੂੰ ਨਾਲ ਲੈ ਕੇ ਚੱਲਣਾ ਪਊਗਾ। ਇਹ ਜਿਹੜੇ ਨਸ਼ੇ ਪੰਜਾਬ 'ਚ ਆਏ ਨੇ, ਹੁਣ ਤੁਸੀਂ ਪਿੱਛੇ ਜੇ ਪੜ੍ਹਿਆ ਹੋਣਾ ਕਿ ਜਿੱਥੇ ਕਸ਼ਮੀਰ ਦੇ ਵਿੱਚ ਲਹੂ ਭਿੱਜਵੀਂ ਲੜਾਈ ਚੱਲ ਰਹੀ ਆ, ਲੋਕੀ ਆਪਣੇ ਹੱਕਾਂ ਲਈ ਲੜ ਰਹੇ ਨੇ, ਉੱਥੇ ਵੀ ਹੁਣ ਇਹਨਾਂ ਨੇ ਜਿਹੜੀ ਨਵੀਂ ਮਾਰ ਮਾਰੀ ਆ ਫੌਜ ਵੱਲੋਂ, ਉਹ ਇਹਨਾਂ ਨੇ ਮਾਰਿਆ ਕਿ ਉੱਥੇ ਨਸ਼ੇ ਇੰਟਰੋਡਿਊਸ ਕਰਤੇ, ਉਹ ਵੀ ਸਿੰਥੈਟਿਕ ਡਰੱਗਸ, ਜਿਹਦੇ ਕਰਕੇ ਹਰ ਬਾਰਾਂ ਮਿੰਟ ਬਾਅਦ ਸ਼੍ਰੀਨਗਰ ਦੇ ਹਸਪਤਾਲ ਵਿੱਚ, ਮੇਨ ਹਸਪਤਾਲ 'ਚ ਇੱਕ ਨਵਾਂ ਪੇਸ਼ੈਂਟ ਆਉਂਦਾ ਹੈਗਾ। ਇਹ ਇਸੇ ਤਰ੍ਹਾਂ ਦਾ ਵਰਤਾਰਾ ਪੰਜਾਬ 'ਚ ਜਦੋਂ ਸਿੱਖ ਸਟਰਗਲ ਕਲੋਜ਼ਰ ਵੱਲ ਗਿਆ, ਤਾਂ ਉਸ ਤੋਂ ਬਾਅਦ ਇਹਨਾਂ ਨੇ ਆਪਣੇ ਸਮਾਜ ਨੂੰ ਉਲਝਾਉਣ ਲਈ, ਆਪਣੀ ਨੌਜਵਾਨੀ ਨੂੰ ਉਲਝਾਉਣ ਲਈ ਸਾਡੇ ਪੰਜਾਬ ਨੂੰ ਇੱਕ ਵੱਖਰਾ ਰਾਹ ਪਾਇਆ। ਤੁਸੀਂ ਮੈਂ ਤੁਹਾਡੇ ਨਾਲ ਚੰਦ ਲਾਈਨਾਂ ਸ਼ੇਅਰ ਕਰਦਾ। ਇਹ ਤਸਵੀਰ ਨਹੀਂ ਪੰਜਾਬ ਦੀ, ਜਿੱਥੇ ਵਿਸਰੇ ਧਰਮ ਮਾਨ, ਜੋ ਪਹਿਰੇਦਾਰ ਪੰਜਾਬ ਦੇ ਸੌਂ ਗਏ ਲੰਮੀਆਂ ਤਾਨ। ਬੇਹਾਲ ਪੰਜਾਬ ਪੁਕਾਰਦਾ, ਸਿਰਜੋ ਨਵੀਂ ਕਹਾਣੀ, ਅੱਜ ਹੁੱਕੀ ਹੁੱਕੀ ਹੋ ਰਹੇ ਮਾਖਿਓ ਮਿੱਠੀ ਮਿੱਟੀ ਤੇ ਅੰਮ੍ਰਿਤ ਵਰਗਾ ਪਾਣੀ। ਅੱਜ ਆਪਣਾ ਪੰਜਾਬ ਇਸ ਦਿਸ਼ਾ ਵੱਲ ਚੱਲ ਰਿਹਾ ਹੈਗਾ ਤੇ ਇਸ ਨੂੰ ਠੱਲ ਪਾਉਣ ਲਈ ਆਪਾਂ ਨੂੰ ਮੋਢੇ ਨਾਲ ਮੋਢਾ ਜੋੜਨਾ ਪਊਗਾ। ਪਰ ਆਪਾਂ, ਮੈਂ ਦੁਬਾਰਾ ਕਹਿਣਾ ਕਿ ਆਪਾਂ ਤਿੰਨ ਅੱਖਰ ਸਦਾ ਜ਼ਿੰਦਗੀ 'ਚ ਯਾਦ ਰੱਖਣੇ ਆ: life, liberty and pursuit of happiness. ਇਹ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਤੁਸੀਂ ਇਹ ਪਰਨਾ ਲਓ ਵਰਡਸ, ਇਹਨਾਂ ਬਾਰੇ ਪੜ੍ਹ ਲਿਓ ਗੂਗਲ ਵਗੈਰਾ ਚੋਂ ਕੱਢ ਕੇ ਜਾਂ ਜਿੱਥੇ ਵੀ ਤੁਸੀਂ ਫੇਸਬੁੱਕ ਵਗੈਰਾ ਚੋਂ ਦੇਖਦੇ ਆ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਇਹਨਾਂ ਤਿੰਨ ਵਰਡਸ ਦਾ ਕੀ ਅਹਿਮ ਮੀਨਿੰਗ ਆ। ਬਾਕੀ ਜਿਹੜਾ ਡਰੱਗਸ ਨੂੰ ਕਹਿੰਦੇ ਨੇ ਕਿ ਅਸੀਂ ਖੜ ਖਤਮ ਕਰ ਦਾਂਗੇ, ਜੜੋਂ ਪੱਟ ਦਾਂਗੇ, ਇਹ ਚੀਜ਼ ਸਦੀਆਂ ਤੋਂ ਚੱਲਦੀ ਆਈ ਆ, ਇਸ ਚੀਜ਼ ਨੂੰ ਠੱਲ ਨਹੀਂ ਪਾਈ ਜਾ ਸਕਦੀ। ਹਾਂ, ਇਹਨੂੰ ਇੱਕ ਆਰਗੇਨਾਈਜ਼ ਮੈਨਰ ਨਾਲ ਕੰਟਰੋਲ ਕੀਤਾ ਜਾਂਦਾ ਜਾਏ।
ਕੀਤਾ ਜਾ ਸਕਦਾ ਹੈ। ਤੁਸੀਂ ਦੇਖੋ, ਅਮਰੀਕਾ ਵਰਗਾ ਕਿੱਡਾ ਵਿਕਸਿਤ ਦੇਸ਼ ਆ, ਅੱਜ ਦੁਨੀਆ ਦੀ ਸਾਰਿਆਂ ਨਾਲੋਂ ਵੱਡੀ ਤਾਕਤ ਆ। ਉੱਥੇ ਹਰ ਸਾਲ ਇੱਕ ਲੱਖ ਛੇ ਹਜ਼ਾਰ ਨੌਜਵਾਨ ਡਰੱਗਸ ਦਾ ਸ਼ਿਕਾਰ ਹੁੰਦੇ ਨੇ ਤੇ ਆਪਣੀਆਂ ਜਾਨਾਂ ਤੋਂ ਹੱਥ ਗਵਾ ਬਹਿੰਦੇ ਨੇ। ਇਸ ਲਈ ਜੇ ਤੁਸੀਂ ਸੋਚੋ ਕਿ ਜੇ ਅਮਰੀਕਾ ਵਰਗਾ ਮੁਲਕ ਇਹਤੇ ਠੱਲ ਨਹੀਂ ਪਾ ਸਕਿਆ, ਪਰ ਉਹਨਾਂ ਨੇ ਇਹਦੇ ਹੋਰ ਮੈਯਰਸ ਅਪਣਾਏ ਨੇ। ਸਟੇਟਾਂ ਦੇ ਵਿੱਚ ਜਿਹੜੇ ਸੌਫਟ ਡਰੱਗਸ ਹੈਗੀਆਂ ਨੇ, ਉਹਨਾਂ ਨੂੰ ਇੰਟਰੋਡਿਊਸ ਕੀਤਾ ਹੈਗਾ ਲੀਗਲੀ, ਤਾਂ ਕਿ ਲੋਕਾਂ ਨੂੰ ਜੇ ਇਸ ਮਾਰੂ ਨਸ਼ਿਆਂ ਤੋਂ ਬਚਾਉਣਾ ਤਾਂ ਉਹਨਾਂ ਨੂੰ ਕੋਈ ਵੇ ਆਊਟ ਦੇਣੀ ਪਊਗੀ, ਜਿਹੜੀ ਕਿ ਆਪਾਂ ਨੂੰ ਵੀ ਇੱਥੇ ਆਪਣੀਆਂ ਸਰਕਾਰਾਂ ਤੋਂ ਮੰਗ ਕਰਨੀ ਚਾਹੀਦੀ ਆ ਕਿ ਸਾਡੇ ਲਈ ਵੀ ਕੋਈ ਇਸ ਤਰ੍ਹਾਂ ਦਾ ਰੁਝਾਨ ਸ਼ੁਰੂ ਕੀਤਾ ਜਾਵੇ, ਤਾਂ ਕਿ ਆਪਾਂ ਅੱਜ ਜਿਹੜੀ ਇੱਥੇ ਪੰਜਾਬ ਦੇ ਵਿੱਚ ਜੰਗ ਆ ਪੁੱਤ ਬਚਾਉਣ ਦੀ, ਉਸ ਨੂੰ ਆਪਾਂ ਕਿਸੇ ਤਰ ਪੱਤਨ ਲਾ ਸਕੀਏ। ਪਰ ਇਹ ਜੋ ਪਿੰਡਾਂ ਵਿੱਚ ਬਣ ਰਹੀਆਂ ਨੇ, ਸੁਸਾਇਟੀਜ਼ ਬਣ ਰਹੀਆਂ ਨੇ ਜਾਂ ਵਿਜਲੈਂਟੇ ਗਰੁੱਪਸ ਬਣ ਰਹੇ ਨੇ, ਇਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੂੰਗਾ ਕਿ ਕਿਤੇ ਇਹ ਗਊ ਰਕਸ਼ਕਾਂ ਵਾਲਾ ਰਾਹ ਨਾ ਅਪਣਾ ਲੈਣ। ਉਹਦੇ ਨਾਲ ਜੇ ਆਪਾਂ ਕੋਈ ਹੱਲ ਵੀ ਕਰਨ ਚੱਲੇ ਆ ਤਾਂ ਆਪਾਂ ਹੋਰ ਟਾਹਣੀ ਉਲਝਾ ਲਾਂਗੇ। ਮੇਰੀ ਤੁਹਾਡੇ ਅੱਗੇ ਸੰਖੇਪ ਜਿਹੀਆਂ ਬੇਨਤੀਆਂ ਨੇ। ਜਿੱਥੋਂ ਮੈਂ ਲੰਘ ਕੇ ਆਇਆ ਹਾਂ, ਉੱਥੇ ਮੇਰੇ ਅੱਗੇ ਸਵਾਲ ਹੁੰਦੇ ਸੀ ਵੀ ਜਾਂ ਥੱਕ ਜਾਓ ਜਾਂ ਹਾਰ ਜਾਓ ਜਾਂ ਮੁਰਝਾ ਜਾਓ, ਪਰ ਨਾ ਮੈਂ ਥੱਕਿਆ ਹਾਂ ਨਾ ਹਾਰਿਆ ਹਾਂ। ਹੱਥ ਕੜੀਆਂ ਬੇੜੀਆਂ ਭੋਗ ਲਈਆਂ, ਪਰ ਕਦੇ ਨਾ ਬੜੇ ਵਿਚਾਰੇ ਆ। ਕਦੇ ਸਿੜ ਸਿਦਕ ਇਮਾਨ ਤੋਂ ਡੋਲੇ ਨਹੀਂ, ਹੱਕ ਸੱਚ ਸਬਰ ਨਿਰਭਉ ਦੇ ਵਣਜਾਰੇ ਆ। ਸੋ ਇਸ ਲਈ ਮੈਂ ਆਪਣੇ ਸਾਰੇ ਪੰਜਾਬੀ ਵੀਰਾਂ ਤੇ ਭੈਣਾਂ ਨੂੰ ਮੈਂ ਇਹੀ ਅਰਜ਼ ਕਰਦਾ ਕਿ ਆਪਾਂ ਸਿਰ ਜੋੜ ਕੇ ਆਪਣੇ ਕੋਈ ਜਾਗਰਤਾ ਵੱਲ ਨੂੰ ਵਧੀਏ। ਜਾਗਰਤਾ ਨਾਲ ਹੀ ਇੱਕ ਜਾਗਰਕ ਸਮਾਜ ਮਤਲਬ ਬਣਾਇਆ ਜਾ ਸਕਦਾ ਹੈਗਾ ਤੇ ਆਪਾਂ ਨੂੰ ਉਸ ਵੱਲ ਕਦਮ ਚੱਕਣੇ ਚਾਹੀਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।